ਜੈ ਪੀਰਾਂ ਦੀ, ਜੈ ਫਕੀਰਾਂ ਦੀ। ਡੇਰਾ ਬਾਬਾ ਸਾਈਂ ਤੱਕਿਆ, ਪਿੰਡ ਸਿੰਘਾਂ ਵਾਲਾ। ਮੇਰੀਆਂ ਭੈਣਾਂ ਆਈਆਂ। ਭੈਣਾਂ ਕਿੱਥੋਂ ਆਈਆਂ ਤੁਸੀਂ ਅੱਜ?
ਘੱਲ ਕਲਾਂ ਤੋਂ।
ਘੱਲ ਕਲਾਂ ਤੋਂ ਮੇਰੇ ਭੈਣਾਂ ਆਈਆਂ ਤੇ ਇਹਨਾਂ ਨੇ ਬਾਬਾ ਜੀ ਦਰਬਾਰ ਤੇ ਹਾਜ਼ਰੀਆਂ ਭਰੀਆਂ ਸੀ। ਤੇ ਕਿੰਨੇ ਜਣਿਆਂ ਦੇ ਵੀਜ਼ਾ ਆ ਗਿਆ ਪੁੱਤ?
ਚਾਰਾਂ ਜਣੇ ਦਾ।
ਚਾਰਾਂ ਜਣਿਆਂ ਦਾ ਵੀਜ਼ਾ ਆਇਆ। ਤੇ ਵੇਖੋ, ਚਾਰ ਜਹਾਜ਼ ਲੈ ਕੇ ਆਏ ਬਾਬਾ ਜੀ ਦਰਬਾਰ ਤੇ। ਆ ਵੇਖ ਲਓ ਗੈਲੋ, ਚਾਰ ਜਹਾਜ਼ ਤੇ ਚਾਰ ਟਾਈਮ ਪੀਸ ਬਾਬਾ ਜੀ ਦਰਬਾਰ ਤੇ, ਮਠਿਆਈਆਂ ਦੇ ਡੱਬੇ ਆ ਵੀ ਵਿੱਚ ਟਾਈਮ ਪੀਸ ਫੜਾਓ। ਬੜੀ ਕਿਰਪਾ ਕੀਤੀ, ਚਾਰਾਂ ਜਣਿਆਂ ਦੇ ਇੱਕ ਘਰ 'ਚ ਹੀ ਵੀਜ਼ੇ ਆਏ। ਤੇ ਪਤਾ ਕਿਹਦੇ ਕਿਹਦੇ ਵੀਜ਼ੇ ਆਏ ਆਪਣੇ ਪੁੱਤ?
ਤਿੰਨਾਂ ਬੱਚਿਆਂ ਦੇ ਤੇ ਇੱਕ ਮੇਰੇ।
ਤਿੰਨਾਂ ਬੱਚਿਆਂ ਦੇ ਤੇ ਇੱਕ ਤੁਹਾਡੇ ਤੇ। ਕਿ- ਕਿੰਨੇ ਚਿਰ ਦਾ ਕੰਮ ਅੜਿਆ ਸੀ ਇਹ? ਕਿੰਨੇ ਟਾਈਮ ਦਾ ਕੰਮ ਅੜਿਆ ਸੀਗਾ? ਬਾਬਾ ਜੀ ਮਠਿਆਈਆਂ ਵੀ ਲੈ ਕੇ ਆਏ ਆ।
ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸੌ ਤੋਂ ਕੰਮ ਅੜਿਆ ਸੀਗਾ ਤੇ ਡੈਡੀ ਇਹਨਾਂ ਦੇ ਬਾਹਰ ਸੀਗੇ ਤੇ ਬਾਬਾ ਜੀ ਦੇ ਦਰਬਾਰ ਤੇ ਚਾਦਰਾਂ, ਚਾਰ ਡੱਬੇ, ਚਾਰ ਜਹਾਜ਼ ਆਪਣੇ ਪੁੱਤ ਤੇ ਬਾਬਾ ਜੀ ਦਰਬਾਰ ਤੇ ਲੈ ਕੇ ਆਏ ਆ। ਤੇ ਬੜੀ ਕਿਰਪਾ ਕੀਤੀ ਬਾਬਾ ਜੀ ਨੇ ਅੱਜ ਬਾਬਾ ਜੀ ਦਰਬਾਰ ਤੇ ਜਹਾਜ਼ ਲੈ ਕੇ। ਇਹ ਗੱਲਾਂ ਨਿੱਕੀਆਂ ਨਿੱਕੀਆਂ ਤਾਂ ਜ਼ਰੂਰ ਆ, ਜਹਾਜ਼ ਇੱਕ ਜ਼ਰੂਰੀ ਨਹੀਂ ਵੀ ਇਹ ਕੋਈ ਵੱਡੀ ਗੱਲ ਆ। ਤਾਂ ਇੱਕ ਜਿਹੜੀ ਸ਼ਰਧਾ ਹੁੰਦੀ, ਸ਼ਰਧਾ ਤਾਂ ਇੱਕ ਫੁੱਲ ਦੀ ਵੀ ਹੋ ਜਾਂਦੀ ਆ। ਇਹਨਾਂ ਨੇ ਸੁੱਖਣਾ ਸੁੱਖੀ ਸੀ, ਬਾਬੇ ਨੇ ਸੁੱਖਣਾ ਪੂਰੀ ਕੀਤੀ ਆ। ਅੱਜ ਬਾਬਾ ਜੀ ਦਰਬਾਰ ਤੇ ਸ਼ਰਧਾ ਦੀ ਭੇਟ ਚੜਾਉਣ ਆਏ ਆ, ਆਪਦੀ ਸ਼ਰਧਾ ਨਾਲ ਦਰਬਾਰ ਤੇ ਆਏ ਆ। ਤੁਹਾਡਾ ਵੀ ਕੋਈ ਕੰਮ ਅੜਿਆ, ਡੇਰਾ ਬਾਬਾ ਸਾਈਂ ਤੇ ਕੇ ਦਰਬਾਰ ਤੇ ਘਰੇ ਬੈਠੇ ਸ਼ਰਧਾ ਨਾਲ ਸੁੱਖ ਸੁੱਖੋ, ਤੁਹਾਡੇ ਕਾਰਜ ਰਾਸ ਹੋਣਗੇ। ਅੱਜ ਘੱਲਾਂ ਤੋਂ ਮੇਰੇ ਵੀਰ ਭੈਣਾਂ ਆਈਆਂ ਵਾ, ਚਾਰਾਂ ਇਹਨਾਂ ਦੇ ਵੀਜ਼ੇ ਆਏ। ਤੇ ਕਿੰਨੀ ਤਰੀਕ ਨੂੰ ਜਾਣਾ ਵਾ?
ਇੱਥੇ ਲੈਣੀ ਟਿਕਟ।
ਹਾਂ, ਟਿਕਟ ਲੈਣੀ ਹੈ। ਤੇ ਬਾਬਾ ਜੀ ਕਿਰਪਾ ਕਰੇ, ਸਿਰੇ ਲੱਗ ਜੇ ਕੰਮ ਤੇ ਜਾ ਕੇ ਤਰੱਕੀਆਂ ਕਰਨ। ਜੈ ਬਾਬਾ ਜੀ।